ਵਿਦਿਆਰਥੀਆਂ ਦੇ ਕਮੈਂਟ ਆ ਰਹੇ ਨੇ ਲਗਾਤਾਰ, ਇਹਨਾਂ ਦਾ ਜਵਾਬ ਦੇਣਾ ਮੁਸ਼ਕਲ ਹੋ ਜਾਂਦਾ ਲਿਖਤੀ ਤੌਰ ਤੇ, ਆਪਾਂ ਵੀਡੀਓ ਦੇ ਰੂਪ ਚ ਲੈ ਕੇ ਆਏ ਹਾਂ ਇਸ ਨੂੰ। ਸਰ, ਐਮੀਨੈਂਸ ਵਾਲੇ ਐਲੀਜੀਬਲ बच्चे को क्या meritorious school में ਐਡਮਿਸ਼ਨ मिल सकती है क्या? ਇਸ ਤਰ੍ਹਾਂ ਨਹੀਂ ਹੈਗਾ ਜੀ। ਜਿਸ ਤਰ੍ਹਾਂ ਜੇਕਰ ਐਮੀਨੈਂਸ ਵਾਲਾ ਤਾਂ ਐਮੀਨੈਂਸ ਦੇ ਵਿੱਚ ਹੀ ਹੈਗਾ, ਕਿਉਂਕਿ ਉਹਨੇ ਐਮੀਨੈਂਸ ਦੀ ਭਰੀ ਸੀਗੀ ਚੁਆਇਸ ਤੇ ਮੈਰੀਟੋਰੀਅਸ ਵਾਲੇ ਨੇ ਮੈਰੀਟੋਰੀਅਸ ਵਾਲੇ ਦੀ, ਕਿਉਂਕਿ ਹੁਣ ਤਾਂ ਇਹ ਕੰਮ ਜਿਹੜਾ ਹੋ ਚੁੱਕਿਆ ਹੈਗਾ ਤਕਰੀਬਨ ਜਿਸ ਜਿਸ ਬੱਚੇ ਨੇ। ਅੱਗੇ ਨੌਲੇਜਫੁੱਲ, ਸ਼ੁਕਰੀਆ। ਅੱਗੇ ਹੈ ਰਮਨਦੀਪ ਕੌਰ ਦਾ ਕਮੈਂਟ ਆ, ਸਰ, ਸੈਕਿੰਡ ਮੈਰਿਟ ਲਿਸਟ ਆਏਗੀ ਕਿਆ? ਹਾਂਜੀ, ਸੈਕਿੰਡ ਮੈਰਿਟ ਲਿਸਟ ਆਉਣ ਦੀ ਜਿਹੜੀ ਸੰਭਾਵਨਾ ਹੈ ਸੀਟਾਂ ਦੇ ਹਿਸਾਬ ਦੇ ਨਾਲ ਆ, ਜੇਕਰ ਖਾਲੀ ਰਹਿੰਦੀਆਂ ਨੇ ਸੀਟਾਂ ਉਸ ਹਿਸਾਬ ਨਾਲ ਆ, ਕਿਉਂਕਿ ਆਮ ਤੌਰ ਤੇ ਜਿਹੜੀ ਕੈਟਾਗਰੀ ਆ ਪ੍ਰਾਈਵੇਟ ਵਾਲੇ ਤਾਂ ਤਕਰੀਬਨ ਸਾਰੀ ਜਿਹੜੀ ਫਿਲ ਹੋ ਚੁੱਕੀ ਹੈਗੀ। ਜਿਹੜੀਆਂ ਲੜਕੇ ਦੀਆਂ ਦੋ ਚਾਰ ਸੀਟਾਂ ਰਹਿੰਦੀਆਂ ਹੋਣਗੀਆਂ, ਜ਼ਿਆਦਾ ਨਹੀਂ ਰਹਿ ਗਈਆਂ। ਲੜਕੀਆਂ ਦੀਆਂ ਤਕਰੀਬਨ ਹੋਣਗੀਆਂ 35 ਕੁ ਸੀਟਾਂ ਦੇ ਤਕਰੀਬਨ। ਬਾਕੀ WHH ਦੇ ਵਿੱਚ ਦੇਖੋ ਕਿੰਨੀਆਂ ਬਚੀਆਂ ਨੇ ਉਸ ਹਿਸਾਬ ਦੇ ਨਾਲ। ਜਾਂ ਇਸ ਵਿੱਚ ਕੀ ਹੁੰਦਾ, ਸੈਕਿੰਡ ਮੈਰਿਟ ਲਿਸਟ ਵਿੱਚ ਬਹੁਤ ਸਾਰੇ ਬੱਚੇ ਜਿਸ ਤਰ੍ਹਾਂ ਰਿਪੋਰਟ ਨਹੀਂ ਕਰਦੇ ਸਕੂਲ ਦੇ ਵਿੱਚ, ਸੀਟ ਖਾਲੀ ਰਹਿ ਜਾਂਦੀ ਆ। ਇਹ ਵੀ ਹੋ ਸਕਦਾ ਕਿ ਚਾਂਸ ਬਣ ਜਾਂਦੇ ਆ ਸੈਕਿੰਡ ਮੈਰਿਟ ਲਿਸਟ ਆਉਣ ਦੇ। ਸਰ, ਜਦੋਂ ਅਸੀਂ ਸਕੂਲ ਜਾਣਾ, ਉੱਥੇ ਕੋਈ ਫਾਰਮ ਵੀ ਲੈ ਕੇ ਜਾਣਾ ਐਂਟਰੀ ਲਈ? ਹਾਂਜੀ, ਜਿਹੜਾ ਫਾਰਮ ਤੁਸੀਂ ਜਿਹੜਾ ਤੁਹਾਨੂੰ ਮਿਲਿਆ ਵੀ ਹੋਣਾਗਾ, ਆਪਾਂ ਗਰੁੱਪਾਂ ਦੇ ਵਿੱਚ ਵੀ ਪਾਇਆ ਹੋਵੇਗਾ, ਤੁਸੀਂ ਸਕੂਲ ਦੇ ਵਿੱਚ ਵੀ ਮਿਲ ਜਾਏਗਾ ਤੁਹਾਨੂੰ। ਵੈਸੇ ਤਾਂ ਤੁਸੀਂ ਉਹ ਭਰ ਲੈਣਾ ਜਿਹੜਾ ਐਡਮਿਸ਼ਨ ਫਾਰਮ, ਉੱਥੇ ਸਕੂਲ ਵਾਲੇ ਵੀ ਦੇ ਦੇਣਗੇ। ਅਗਰ ਤੁਸੀਂ ਪ੍ਰਿੰਟ ਕਰਾ ਕੇ ਲਿਜਾਣਾ ਤਾਂ ਪ੍ਰਿੰਟ ਵੀ ਕਰਵਾ ਸਕਦੇ ਹੋਗੇ ਆਪਦਾ, ਉੱਥੇ ਐਡਮਿਸ਼ਨ ਫਾਰਮ ਭਰਨਾ ਹੋਏਗਾ। ਸਰ, ਸੈਕਿੰਡ ਕਾਉਂਸਲਿੰਗ ਕਦ ਆਵੇਗੀ ਜੀ? ਪਹਿਲਾਂ ਹੀ ਜਵਾਬ ਦੇ ਚੁੱਕਿਆ ਇਸ ਦਾ ਕਿ ਆਉਣ ਦੀ ਸੰਭਾਵਨਾ ਬਣ ਜਾਂਦੀ ਹੈ ਜੇਕਰ ਸੀਟਾਂ ਖਾਲੀ ਰਹਿ ਜਾਂਦੀਆਂ ਨੇ, ਬੱਚੇ ਰਿਪੋਰਟ ਨਹੀਂ ਕਰਦੇ ਤਾਂ ਇਸ ਹਿਸਾਬ ਨਾਲ। ਸਰ, ਉੱਥੇ ਟਿਊਸ਼ਨ ਨਹੀਂ ਹੋਣੇ? ਨਹੀਂ, ਟਿਊਸ਼ਨ ਦੀ ਕੋਈ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਪੜ੍ਹਾਈ ਇੰਨੀ ਜ਼ਿਆਦਾ ਅੱਛੀ ਹੈ ਜੀ, ਤੁਹਾਨੂੰ ਟਿਊਸ਼ਨ ਦੀ ਜ਼ਰੂਰਤ ਹੀ ਨਹੀਂ ਪੈਣੀ ਇੱਥੇ ਕਿਸੇ ਪ੍ਰਕਾਰ ਦੀ। ਸਰ ਜੀ, 52 ਮਾਰਕਸ ਨੰਬਰ ਨੂੰ ਸੀਟ ਮਿਲੂ ਐਡਮਿਸ਼ਨ ਲਈ? 52 ਤਾਂ ਨਹੀਂ ਮਿਲਦੀ, ਕਿਉਂਕਿ ਐਲੀਜੀਬਿਲਟੀ ਤੁਹਾਡੀ 53 ਗਈ, ਇਸ ਤੋਂ ਘੱਟ ਤਾਂ ਜਿਹੜਾ ਦਾਖਲਾ ਹੁੰਦੀ ਨਹੀਂ ਹੈਗਾ। ਸਰ, ਸੈਕਿੰਡ ਮੈਰਿਟ ਲਿਸਟ ਕਦੋਂ ਆਊ ਆਪਣੀ? ਪਲੀਜ਼ ਰਿਪਲਾਈ ਦੇ ਦਿਓ। ਉਹੀ ਗੱਲ ਆ ਗਈ ਜੀ ਫਿਰ ਸੈਕਿੰਡ ਜਿਹੜੀ ਆਪਾਂ ਗੱਲ ਕੀਤੀ ਹੈਗੀ, ਉੱਪਰ ਵੀ ਗੱਲ ਕਰ ਚੁੱਕੇ ਹਾਂਗਾ। ਸਰ, ਉੱਥੇ ਅਸੀਂ ਲੈਂਪ ਵੀ ਲੈ ਕੇ ਜਾਣਾ? ਨਹੀਂ, ਲੈਂਪ ਦੀ ਕੋਈ ਜ਼ਰੂਰਤ ਨਹੀਂ, ਲੈਂਪ ਪਹਿਲਾਂ ਹੀ ਲੱਗੇ ਹੋਏ ਆ ਉੱਥੇ, ਲੈਂਪ ਦੀ ਕੋਈ ਜ਼ਰੂਰਤ ਨਹੀਂ ਹੈ। ਸਰ, ਸੈਕਿੰਡ ਮੈਰਿਟ ਲਿਸਟ, ਉਹੀ ਜਵਾਬ ਆ ਜੀ। ਬਹੁਤ ਸਾਰੇ ਬੱਚਿਆਂ ਦਾ ਸੈਕਿੰਡ ਮੈਰਿਟ ਲਿਸਟ ਵਾਲਾ ਸੀਟਾਂ ਖਾਲੀ ਰਹਿੰਦੀਆਂ ਨੇ, ਬੱਚੇ ਰਿਪੋਰਟ ਨਹੀਂ ਕਰਦੇ, ਜਾਂ WHH ਦੇ ਵਿੱਚ ਕਹਿ ਸਕਦੇ ਹਾਂ ਆਪਾਂ ਖਾਲੀ ਰਹਿੰਦੀਆਂ ਨੇ, ਡਿਸੇਬਲਡ ਕੈਟਾਗਰੀ ਵਿੱਚ ਖਾਲੀ ਰਹਿੰਦੀਆਂ ਨੇ, ਤਾਂ ਉਹਨਾਂ ਨੂੰ ਓਪਨ ਵਿੱਚ ਕਨਵਰਟ ਕਰ ਦਿੱਤਾ ਜਾਂਦਾ ਹੁੰਦਾ। ਸਰ, ਫਿਰੋਜ਼ਪੁਰ ਦੀ ਡਿਟੇਲ ਵੀ ਦੱਸ ਦਿਓ ਪਲੀਜ਼। ਤਾਂ ਇਹ ਸੀਗੀ ਸ਼ਾਇਦ ਸਵਾਲ ਪਹਿਲਾਂ ਦਾ ਕੋਈ, ਇਹਦਾ ਮੈਂ ਉੱਤਰ ਦਿੱਤਾ ਕਿ ਨਹੀਂ। Any doubt can you ask me.
ਅੱਛਾ, ਫਿਰੋਜ਼ਪੁਰ ਵਾਲੇ ਪੁੱਛ ਰਹੇ ਨੇ, ਕੋਈ ਸਵਾਲ ਹੋਣਾਗਾ ਕਿਸੇ ਵੀਡੀਓ ਦੇ ਉੱਪਰ, ਮੇਰੇ ਧਿਆਨ 'ਚ ਨਹੀਂ ਹੈਗਾ ਹੁਣ। ਸਰ, ਸੈਕਸ਼ਨ ਚੇਂਜ ਹੋ ਸਕਦੇ ਆ? ਸੈਕਸ਼ਨ ਚੇਂਜ ਨਹੀਂ ਹੁੰਦਾ ਜੀ, ਉਹੀ ਸੈਕਸ਼ਨ ਰਹਿੰਦਾ ਤੁਹਾਡਾ। ਤੁਹਾਨੂੰ ਜਿਹੜਾ ਮੈਰਿਟ ਆਧਾਰਿਤ ਹੀ ਦਿੱਤਾ ਜਾਂਦਾ ਹੈਗਾ, ਸਾਰੇ ਬੱਚਿਆਂ ਨੂੰ ਜਿਹੜਾ ਮੈਰਿਟ ਮਿਕਸ ਕੀਤਾ ਜਾਂਦਾ ਹੈਗਾ। ਐ ਨਹੀਂ ਹੈਗਾ ਵੀ ਇੱਕੋ ਸੈਕਸ਼ਨ ਦੇ ਵਿੱਚ ਬੱਚੇ ਆ ਗਏ ਵੀ ਸਾਰੇ ਉੱਪਰੋਂ ਚੱਕ ਲਏ। ਮੰਨ ਕੇ ਚੱਲੋ ਪਹਿਲੇ 6 ਬੱਚੇ ਆ, ਪਹਿਲਾ ਬੱਚਾ ਏ ਚਲਾ ਗਿਆ, ਦੂਜਾ ਬੀ 'ਚ, ਤੀਜਾ ਸੀ, ਚੌਥਾ ਡੀ 'ਚ, ਇਸ ਤਰ੍ਹਾਂ ਮਿਕਸ ਕਰਕੇ ਬਣਦੇ ਨੇ ਤਾਂ ਕਿ ਸਾਰੇ ਦੀ ਇਕਸਾਰਤਾ ਬਣੀ ਰਹੇ ਸਾਰੇ ਸੈਕਸ਼ਨਾਂ ਦੀ। Thank you lot of sir, ਧੰਨਵਾਦ ਜੀ ਤੁਹਾਡਾ, ਲਿਖਣ ਵਾਲੇ ਨੇ। ਸਰ, ਏਸੀ ਰੂਮਸ ਹੈਗੇ ਆ? ਨਹੀਂ ਨਹੀਂ ਜੀ, ਏਸੀ ਰੂਮ ਨਹੀਂ ਹੈਗੇ ਉੱਥੇ ਤਾਂ। ਵੈਸੇ ਬਿਲਡਿੰਗ ਇਸ ਤਰ੍ਹਾਂ ਦੀਆਂ ਬਣੀਆਂ, ਤੁਹਾਨੂੰ ਘੱਟ ਗਰਮੀ ਲੱਗੇਗੀ। ਸਰ ਜੀ, this is same for all meritorious schools? ਹਾਂਜੀ। ਅੱਗੇ thank, ਧੰਨਵਾਦ ਕਰ ਰਹੇ ਨੇ ਬੱਚੇ, ਸ਼ੁਕਰੀਆ, thank you so much sir. Sir, ਜਦੋਂ 1 ਜੁਲਾਈ ਨੂੰ ਐਡਮਿਸ਼ਨ ਹੋ ਜੂ, ਉਦੋਂ ਸਾਨੂੰ ਘਰੇ ਭੇਜਣਗੇ ਇੱਕ ਵਾਰ ਨੂੰ 1 ਜੁਲਾਈ ਨੂੰ ਉੱਥੇ ਹੀ ਰੱਖ ਲੈਣਗੇ? ਪਲੀਜ਼ ਦੱਸੋ। ਨਹੀਂ, ਘਰ ਨਹੀਂ ਤੁਸੀਂ ਆ ਸਕਦੇ ਜੀ, ਕਿਉਂਕਿ ਹੁਣ ਤੁਸੀਂ ਸਾਰਾ ਲੈ ਜਾਓ ਉਹਦਾ ਸਾਰਾ ਸਮਾਨ, ਕਿਉਂ ਬਾਰ-ਬਾਰ ਗੇੜੇ ਲਾਉਣੇ ਆ, ਕਿਉਂਕਿ ਕਲਾਸਾਂ ਸਟਾਰਟ ਹੋ ਜਾਣੀਆਂ ਨੇਗੀਆਂ। ਸਰ, ਨੋ ਕੁਆਲੀਫਾਈਡ ਐਡਮਿਸ਼ਨ ਹੋਏਗੀ? ਸਰ, ਨੰਬਰ ਕੁਆਲੀਫਾਈਡ ਐਡਮਿਸ਼ਨ ਹੋਏਗੀ? ਸਮਝ ਨਹੀਂ ਆਇਆ ਮੈਨੂੰ ਕੀ ਲਿਖਿਆ ਬੱਚੇ ਨੇ। ਕੁਆਲੀਫਾਈਡ ਤਾਂ ਹੋਣਾ ਹੀ ਚਾਹੀਦਾ, ਪਰ 53 ਨੰਬਰ ਤੋਂ ਕਿਸੇ ਦੇ ਘੱਟ ਨਹੀਂ ਹੋਣੇ ਚਾਹੀਦੇ, ਕਿਉਂਕਿ ਬਹੁਤ ਸਾਰੇ ਬੱਚਿਆਂ ਨੇ ਪੇਪਰ ਦਿੱਤਾ। ਤੁਸੀਂ ਆਪ ਹੀ ਹਿਸਾਬ ਲਾ ਲਓ, ਇਕੱਲੇ ਮੈਰੀਟੋਰੀਅਸ ਲਈ 27-28 ਹਜ਼ਾਰ ਬੱਚਾ ਹੋਣਾ ਅਤੇ ਸੀਟਾਂ ਸਾਰੀਆਂ ਤੁਸੀਂ ਦੇਖ ਹੀ ਸਕਦੇ ਹੋ, 4600 ਸੀਟ ਬਣਦੀ ਹੈ। ਸਰ, ਸੈਕਿੰਡ ਮੈਰਿਟ ਲਿਸਟ ਕਦੋਂ ਤੱਕ ਆਵੇਗੀ, ਪਲੀਜ਼ ਦੱਸੋ। ਲੱਗਦਾ ਵੀ ਜਲਦ ਆਉਣ ਦੀ ਸੰਭਾਵਨਾ ਜੀ। ਸਰ, meritorious school ਬਠਿੰਡਾ ਵਿੱਚ ਸੈਕਸ਼ਨ ਤੇ ਰੂਮ 1 ਜੁਲਾਈ ਨੂੰ ਅਲਾਟ ਕਰਨਗੇ? ਇਹ ਤੁਸੀਂ ਵੀਡੀਓ ਦੇ ਵਿੱਚ ਵੀ ਆਪਾਂ ਪਹਿਲਾਂ ਪਾਇਆ ਵੀ ਰਿਪੋਰਟ ਕਰਨਾ ਹੋਏਗਾ। ਵੈਸੇ ਹਾਂ, ਸੈਕਸ਼ਨ ਤਾਂ ਤੁਹਾਨੂੰ ਉਦੋਂ ਹੀ ਮਿਲੇਗਾ 1 ਜੁਲਾਈ ਨੂੰ। ਬਾਕੀ ਤੁਹਾਡੇ ਜਿਹੜੇ ਗਰੁੱਪ ਵਗੈਰਾ ਵੀ ਬਣ ਗਏ ਹੋਣੇ ਹੈਗੇ ਸੈਕਸ਼ਨਾਂ ਦੇ ਵਿੱਚ ਅਲੱਗ-ਅਲੱਗ ਬੱਚਿਆਂ ਨੂੰ। ਸਰ, ਸੈਕਿੰਡ ਕਾਉਂਸਲਿੰਗ ਹੋਏਗੀ? ਉਹੀ ਸਵਾਲ ਆ ਜੀ ਬਾਰ-ਬਾਰ। ਨਾਈਸ ਵੀਡੀਓ, ਸ਼ੁਕਰੀਆ ਜੀ। ਸਰ, 9th ਦੀ ਮੈਰੀਟੋਰੀਅਸ ਕਾਉਂਸਲਿੰਗ ਬਾਰੇ ਵੀ ਦੱਸ ਦਿਓ ਪਲੀਜ਼। ਸਰ, ਇਹਦੇ ਬਾਰੇ ਥੋੜ੍ਹਾ ਪਤਾ ਕਰਕੇ ਦੱਸਦੇ ਹਾਂ ਤੁਹਾਨੂੰ, ਕਾਫੀ ਬੱਚਿਆਂ ਦੇ ਸਵਾਲ ਆਏ ਸੀਗੇ। ਸਰ, ਸੈਕਿੰਡ ਮੈਰਿਟ ਲਿਸਟ ਉਹੀ ਹੈ ਜੀ ਬਾਰ-ਬਾਰ। ਅਵਤਾਰ ਸਿੰਘ ਜੀ ਲਿਖਦੇ ਨੇ, ਸਰ, ਗਰਲਜ਼ ਲਈ ਪੈਂਟ ਸ਼ਰਟ ਹੈ ਯੂਨੀਫਾਰਮ ਵਿੱਚ? ਇਹ ਅਲੱਗ-ਅਲੱਗ ਸਕੂਲਾਂ ਦਾ ਸਟਰਕਚਰ ਆ ਜੀ ਸਾਰਾ। ਕੁਛ ਕੁ ਮੈਰੀਟੋਰੀਅਸ ਵਿੱਚ ਬੱਚੇ ਪੈਂਟ ਸ਼ਰਟ ਵੀ ਪਾਉਂਦੇ ਆ, ਪਰ ਕੁਝ ਦੇ ਵਿੱਚ ਨਹੀਂ, ਲੜਕੀਆਂ ਇਸ ਤਰ੍ਹਾਂ, ਠੀਕ ਆ, ਸੂਟ ਹੀ ਪਹਿਨਦੀਆਂ ਨੇ ਉੱਥੇ ਉਹ। ਸਰ, ਪ੍ਰਾਈਵੇਟ ਸਕੂਲ ਦੇ ਲਈ ਕਿੰਨੀਆਂ ਸੀਟਾਂ ਨੇ ਗਰਲਜ਼ ਦੇ ਲਈ, ਉਹਦੀ ਵੀ ਵੀਡੀਓ ਬਣਾ ਦਿਓ ਪਲੀਜ਼। ਇਹ ਬਣੀ ਹੋਈ ਹੈ ਜੀ ਸਾਰੇ, ਤੁਸੀਂ ਜਾ ਕੇ ਦੇਖ ਸਕਦੇ ਹੋਗੇ, ਆਪਣੇ ਪਲੇਲਿਸਟਸ ਦੇ ਵਿੱਚ ਪਈਆਂ ਨੇਗੀਆਂ, ਉੱਥੇ ਜਾ ਕੇ ਤੁਸੀਂ ਵੀਡੀਓ ਸੁਣ ਸਕਦੇ ਹੋਗੇ, ਅਲੱਗ-ਅਲੱਗ ਬਣੀਆਂ ਹੋਈਆਂ ਨੇ ਸਾਰੀਆਂ। ਸਰ, 61 ਮਾਰਕਸ ਨੇ OBC category qualified but not in merit list, sir ਇੱਕ ਕੀ ਸੀਟ ਮਿਲ ਸਕਦੀ ਹੈ ਗੁਰਦਾਸਪੁਰ?
ਜਿਹੜਾ ਇਸ ਤਰ੍ਹਾਂ ਨਹੀਂ ਹੈ ਜਿਹੜਾ ਲਿਖਿਆ ਵੀ OBC। ਦੇਖੋ, ਕੈਟਾਗਰੀ ਤਾਂ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਿਆ ਬੱਚੇ ਸਾਰੇ ਓਪਨ ਦੇ ਵਿੱਚ ਹੀ ਆਉਂਦੇ ਹੁੰਦੇ ਆ ਉਹ ਇਹ ਆ। ਬਾਕੀ ਹੁਣ ਤਾਂ ਦੇਖੋ ਕਮੈਂਟ ਪੁਰਾਣਾ ਹੋ ਗਿਆ, ਇਹ ਬੱਚੇ ਨੂੰ ਸੀਟ ਮਿਲ ਗਈ ਹੋਣੀ ਆ। ਸਰ ਜੀ, ਗੌਰਮੈਂਟ ਸਕੂਲ ਦੀ 52 ਮਾਰਕਸ ਨੰਬਰ ਨੂੰ ਸੀਟ ਮਿਲੇਗੀ? ਨਹੀਂ ਜੀ, 52 ਨੂੰ ਤਾਂ ਨਹੀਂ ਮਿਲੇਗੀ, ਤੁਹਾਨੂੰ ਪਹਿਲਾਂ ਹੀ ਦੱਸ ਦਿੱਤੇ। ਸਰ, ਵਿਦਿਆਰਥੀ ਆਪਣੀ ਵਰਦੀ ਪ੍ਰੈਸ ਕਿਵੇਂ ਕਰਨਗੇ ਜੀ? ਵਰਦੀ ਦੀ ਕੋਈ ਜ਼ਰੂਰਤ ਹੀ ਨਹੀਂ ਜੀ, ਸਿੰਪਲ ਹੀ ਰਹੋ, ਸਾਦੇ ਰਹੋ, ਪ੍ਰੈਸਾਂ ਕਰਕੇ ਕੀ ਕਰਨੀਆਂ ਨੇ ਬੱਚਿਓ। ਸਰ, ਨੀਅਰ 9 ਕਿਲੋਮੀਟਰ ਬੱਚੇ ਹੋਣ ਤੋਂ ਅਪ ਡਾਊਨ ਕਰ ਸਕਦੇ ਆ? ਨਾ ਜੀ, ਬਿਲਕੁਲ ਵੀ ਨਹੀਂ। ਚਾਹੇ ਮੈਰੀਟੋਰੀਅਸ ਸਕੂਲ ਦੇ ਨਾਲ ਤੁਹਾਡੀ ਕੰਧ ਨਾਲ ਕੰਧ ਲੱਗਦੀ ਹੈ ਘਰ ਆ, ਤੁਸੀਂ ਫੇਰ ਵੀ ਨਹੀਂ ਘਰ ਜਾ ਸਕਦੇ। ਰੈਜ਼ੀਡੈਂਸੀ ਸਕੂਲ ਦਾ ਮਤਲਬ ਰਿਹਾਇਸ਼ੀ ਸਕੂਲ ਆ, ਤੁਸੀਂ ਉੱਥੇ ਹੀ ਰਹਿਣਾ ਪਊਗਾ। ਕੀ ਸਾਨੂੰ ਸਾਰਿਆਂ ਸਮਾਨ 1 ਤਰੀਕ ਨੂੰ ਹੀ ਲੈ ਕੇ ਜਾਣਾ ਪਊਗਾ? 1 ਤਰੀਕ ਨੂੰ ਲਿਜਾ ਸਕਦੇ ਹਾਂ ਜੀ, ਬਿਲਕੁਲ, ਬਾਰ-ਬਾਰ ਗੇੜੇ ਲਾਉਣ ਦੇ ਨਾਲੋਂ। ਸਰ, ਇੱਕ ਖਾਣ ਪੀਣ 'ਤੇ ਵੀਡੀਓ ਬਣਾ ਦਿਓ ਜੀ। ਖਾਣ ਪੀਣ ਦੇ ਵਿੱਚ ਉਹੀ ਹੈ ਬੇਟਾ, ਸਿੰਪਲ ਰੋਟੀ, ਸਾਰਾ ਕੁਛ ਹੁੰਦਾ ਹੀ ਹੈਗਾ, ਤੁਹਾਨੂੰ ਪਤਾ ਹੀ ਹੈਗਾ। ਕਰ ਲਾਂਗੇ ਕੋਸ਼ਿਸ਼ ਆਪਾਂ ਇਸ 'ਤੇ। ਸਰ, ਸੈਕਿੰਡ ਕਾਉਂਸਲਿੰਗ ਕਦੋਂ ਹੋਏਗੀ? ਸੈਕਿੰਡ ਕਾਉਂਸਲਿੰਗ ਦੀ ਕੋਈ ਡੇਟ ਤਾਂ ਨਹੀਂ ਆਈ, ਪਰ ਹੋਣ ਦੀ ਸੰਭਾਵਨਾ ਹੈ। ਸ਼ੁਕਰੀਆ ਜੀ। ਸਰ, ਸੈਕਿੰਡ ਲਿਸਟ ਬੱਚਿਆਂ ਦੇ ਜ਼ਿਆਦਾ ਤੌਰ 'ਤੇ ਜਿਹੜਾ ਸੈਕਿੰਡ ਕਾਉਂਸਲਿੰਗ ਪ੍ਰਤੀ ਆ। ਸਰ, ਸਾਰੀਆਂ ਸੀਟਾਂ ਫਿਲ ਹੋ ਗਈਆਂ ਹੈ? ਹਾਂਜੀ, ਤਕਰੀਬਨ ਬਹੁਤ ਸਾਰੀਆਂ ਸੀਟਾਂ ਫਿਲ ਹੋ ਗਈਆਂ, ਕਿਉਂਕਿ ਜਿਹੜਾ ਓਪਨ ਕੈਟਾਗਰੀ ਵੀ ਤਾਂ ਸਾਰੀਆਂ ਹੀ ਫਿਲ ਹੋ ਗਈਆਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚਿਆਂ ਦਾ ਜਿਹੜਾ। ਬਾਕੀ ਜਿਹੜੇ ਪ੍ਰਾਈਵੇਟ ਵੀ ਲਗਭਗ ਸਾਰੀਆਂ ਹੀ ਹੋ ਗਈਆਂ, ਥੋੜ੍ਹੀਆਂ ਹੀ ਬਚੀਆਂ ਨੇ ਹੋਣਗੀਆਂ, ਅਤੇ WHH ਅਤੇ ਡਿਸੇਬਲਡ ਦੀਆਂ ਹੋ ਸਕਦੀਆਂ ਓਪਨ ਵਿੱਚ ਕਨਵਰਟ ਹੋ ਜਾਣ। ਹਾਲਾਂਕਿ ਉਹਨਾਂ ਨੂੰ ਦੁਬਾਰਾ ਵੀ ਮੌਕਾ ਦਿੱਤਾ ਹੁੰਦਾ ਇੱਕ ਵਾਰੀ, ਹੋ ਸਕਦਾ ਉਹ ਦੇਖਿਆ ਜਾਊਗਾ ਬਾਕੀ ਕਿਸ ਤਰ੍ਹਾਂ ਦੇ ਨਾਲ ਫੈਸਲਾ ਲੈਂਦੇ ਨੇ ਕਿ ਉੱਪਰ ਜਿਹੜਾ ਅਫਸਰ committee. Sir, second merit list ਆਵੇਗੀ ਕਿੰਨੀ, ਪਲੀਜ਼ ਦੱਸ ਦਿਓ। ਅਤੇ ਹਾਂਜੀ ਬਿਲਕੁਲ ਸਰ, ਸੈਕਿੰਡ ਮੈਰਿਟ ਲਿਸਟ ਆਵੇਗੀ। ਹਾਂਜੀ, ਉਹੀ ਸਵਾਲ ਹੈ ਜੀ ਸਾਰਿਆਂ ਦੇ। 64 ਨੰਬਰ ਆਇਆ ਜੀ, SC category, ਮੇਰਾ ਨਾਮ ਨਹੀਂ ਆਇਆ। ਦੇਖੋ, ਮੈਰਿਟ ਆਧਾਰਿਤ ਆ ਜੀ, ਜਿੱਥੋਂ ਜਿਵੇਂ ਮੈਰਿਟ ਚੱਕੀ ਜਾਵੇ ਉਸ ਹਿਸਾਬ ਨਾਲ ਹੁੰਦਾ ਤਾਂ ਤੌਰ ਤਰੀਕਾ। ਸਰ ਜੀ, ਮੈਂ ਬਠਿੰਡਾ ਤੋਂ ਆ, ਮੇਰੀ ਸੀਟ ਵੀ ਬਠਿੰਡਾ 'ਚ ਆਈ ਹੈ ਫਸਟ ਕਾਉਂਸਲਿੰਗ ਵਿੱਚ। ਉੱਥੋਂ ਦੇ ਟੀਚਰ ਨੇ ਮੈਨੂੰ ਐਡਮਿਸ਼ਨ ਫੋਰਮ ਦੇ ਦਿੱਤਾ, ਪਰ ਗਰੁੱਪ ਵਿੱਚ 16 ਜੂਨ ਨੂੰ ਸਕੂਲ ਜਾ ਕੇ ਐਡਮਿਸ਼ਨ ਫੋਰਮ ਭਰਨ ਲਈ ਕਿਹਾ ਹੈ, ਪਰ ਸਕੂਲ ਦੇ ਟੀਚਰ ਨੇ ਮੈਨੂੰ 1 ਜੁਲਾਈ ਨੂੰ ਕਿਹਾ ਹੈ। ਦੇਖੋ, ਵੀਡੀਓ ਵੀ ਆ ਗਈ ਹੁਣ ਤਾਂ ਵੀ 2 25 ਤੱਕ ਸਾਰਿਆਂ ਨੇ ਤੁਸੀਂ ਰਿਪੋਰਟ ਕਰਨੀ ਇੱਕ ਵਾਰੀ। ਜਿਹੜੇ ਬੱਚੇ ਰਿਪੋਰਟ ਕਰੇ ਉਹਨਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਜੇਕਰ ਤੁਹਾਡੇ ਗਰੁੱਪ ਬਣ ਗਏ, ਤੁਸੀਂ ਟੀਚਰਾਂ ਨਾਲ ਗੱਲ ਕਰ ਸਕਦੇ ਹੋਗੇ। ਇਹੀ ਆ, WhatsApp group ਬਣ ਗਏ, ਉੱਥੇ ਪੁੱਛ ਸਕਦੇ ਹੋਗੇ ਬਠਿੰਡੇ ਵਾਲਿਆਂ ਲਈ। ਹੈਲੋ ਸਰ, ਜਿਹੜਾ ਬੱਚਾ ਰਹਿ ਗਿਆ ਉਹਨਾਂ ਦਾ ਸੈਕਿੰਡ ਲਿਸਟ ਨਹੀਂ ਆਉਂਦੀ ਜੀ? ਉਹੀ ਹੈ ਜੀ, ਵਾਰ-ਵਾਰ ਸਾਰੇ ਯੂਨੀਫਾਰਮ ਆਪ ਲਿਆਉਣੀ ਪਊਗੀ ਜੀ। ਬਿਲਕੁਲ ਜੀ, ਯੂਨੀਫਾਰਮ ਤਾਂ ਆਪ ਹੀ ਲਓਗੇ। ਜਿਹੜੇ ਯੂਨੀਫਾਰਮ ਦੇ ਪੈਸੇ ਆਉਂਦੇ ਹੁੰਦੇ ਸਾਨੂੰ ਸਰਕਾਰ ਉਹ ਪੇ ਕਰ ਦਿੰਦੀ ਹੁੰਦੀ ਹੈ। ਸਰ, ਹੋਸਟਲ 'ਚ ਜੋ ਰੂਮ ਇੱਕ ਬੱਚੇ ਲਈ ਇੱਕ ਰੂਮ ਦਿੱਤਾ ਜਾਏਗਾ ਜਾਂ ਇਕੱਠੇ ਜਿਹੜਾ ਦੋ ਤਿੰਨ students ਲਈ? ਹਾਂਜੀ ਬਿਲਕੁਲ, ਜਿਹੜਾ ਬੇਟਾ 6-6 ਬੱਚੇ ਜਿਹੜੇ ਰਹਿੰਦੇ ਹੁੰਦੇ ਨੇਗੇ ਲੜਕੇ ਵਾਲੇ ਹੋਸਟਲ ਵਿੱਚ 6 ਲੜਕੇ ਇੱਕ ਰੂਮ ਦੇ ਵਿੱਚ। ਹੁਣ ਉਹ ਵੀਡੀਓ ਬਣਾਈ ਹੋਈ ਆਪਾਂ, ਤੁਸੀਂ ਦੇਖ ਸਕਦੇ ਹੋ ਸਾਰੀ ਉੱਥੇ ਕਿਸ ਤਰ੍ਹਾਂ ਦੇ ਨਾਲ ਹੋਰ ਕੀ ਕੀ ਸਮਾਨ ਹੁੰਦਾ ਗਾ। ਸਰ, ਮੇਰਾ ਮਾਰਕਸ 73 ਹੈਗੇ, ਮੇਰਾ ਨਾਮ ਸੈਕਿੰਡ ਲਿਸਟ ਵਿੱਚ ਆਏਗਾ? ਦੇਖੋ ਜੀ, ਇਹ ਮੈਰਿਟ 'ਤੇ ਨਿਰਭਰ ਆ ਕਿਸ ਤਰ੍ਹਾਂ ਹੋਏਗੀ ਸਾਰੀ ਗੱਲਬਾਤ। ਸਰ, 13 ਤਰੀਕ ਦੀ ਕਾਊਂਸਲਿੰਗ ਤੋਂ ਬਾਅਦ ਵਾਲੀ ਵੀਡੀਓ ਬਣਾ ਦਿਓ। ਅੱਛਾ ਜੀ, ਉਹ ਨਾਲ ਦੀ ਨਾਲ ਬਣਾਈ ਦਿੱਤੀਆਂ ਸੀ ਆਪਾਂ ਸਾਰੀਆਂ, ਜਿਹੜੇ ਤੁਹਾਡੇ ਪੁਰਾਣੇ ਕਮੈਂਟ ਆ ਗਏ ਸਾਰੇ। ਠੀਕ ਹੈ ਜੀ, ਕਾਫੀ ਕਮੈਂਟ ਨੇਗੇ, ਸੋ ਬਹੁਤ ਸਾਰੇ ਪੜ੍ਹਨੇ ਮੁਸ਼ਕਲ ਨੇ। ਹੁਣ ਆਪਾਂ ਜਿਹੜਾ ਅਗਲੇ ਕਮੈਂਟ ਹੋਇਆ ਕਰਨਗੇ ਤੁਹਾਡੇ, ਨਾਲ ਦੀ ਨਾਲ ਹੀ ਵੀਡੀਓ ਬਣਾਇਆ ਕਰਾਂਗੇ ਉੱਤੇ ਤੇ 2-4 ਦਿਨਾਂ ਦੇ ਵਿੱਚ ਵਿੱਚ ਹੀ। ਸਰ, ਮੇਰੀ ਬੇਟੀ ਦੀ ਕਾਊਂਸਲਿੰਗ ਆ ਕੱਲ੍ਹ ਨੂੰ, ਪਲੀਜ਼ ਪ੍ਰੇ ਕਰਿਓ। ਬਿਲਕੁਲ ਜੀ, ਇਸ ਤੋਂ ਪ੍ਰੇ ਕਰਦੇ ਹੀ ਆਂਗੇ ਸਾਰੇ। ਹੁਣ ਤਾਂ ਇਹ ਚੀਜ਼ ਮੇਰੇ ਖਿਆਲ ਕਾਊਂਸਲਿੰਗ ਹੋਵੇਗੀ ਸਾਰੀ। ਸੋ ਬੱਚਿਓ, ਇਸ ਤਰ੍ਹਾਂ ਦੇ ਨਾਲ ਜਿਹੜੇ ਤੁਹਾਡੇ ਕਮੈਂਟਾਂ ਦੇ ਜਵਾਬ ਆ ਗਏ, ਕਈ ਵਾਰੀ ਨਹੀਂ ਭਰਿਆ ਜਾਂਦਾ। ਮੈਰੀਟੋਰੀਅਸ ਐਡਮਿਸ਼ਨ ਫਾਰਮ ਕਿਵੇਂ ਭਰੀਏ, ਇਹ ਵਾਲਾ ਸੀਗਾ ਆਪਣਾ। ਸਰ, ਮੈਡੀਕਲ ਫਿਟਨੈਸ ਸਰਟੀਫਿਕੇਟ ਕੌਣ ਸਾ ਟੈਲੀਗ੍ਰਾਮ? ਕੋਈ ਨਹੀਂ, ਟੈਲੀਗ੍ਰਾਮ 'ਤੇ ਉਹ ਹੈਗਾ, ਉੱਥੋਂ ਤੁਸੀਂ ਲੱਭ ਲਿਓ, ਪਾ ਵੀ ਦਿੰਦੇ ਇੱਕ ਵਾਰੀ ਫੇਰ ਆਪਾਂ। ਸੋ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਕਮੈਂਟ ਸੀਗੇ ਸਾਰੇ, ਇਹ ਰਿਪਲਾਈ ਨਹੀਂ ਹੁੰਦਾ ਕਈ ਵਾਰੀ, ਤਾਂ ਕਰਕੇ ਬਣਾਏ ਗਏ ਨੇਗੇ। ਸੋ ਤੁਸੀਂ ਕਮੈਂਟ ਕਰ ਸਕਦੇ ਹੋ ਨਾਲ ਦੀ ਨਾਲ, ਹੋ ਸਕਦਾ ਨਾਲ ਦੀ ਨਾਲ ਜਵਾਬ ਨਾ ਦੇ ਸਕੀਏ। ਸ਼ੁਕਰੀਆ, ਵੈਰੀ ਗੁੱਡ ਇਨਫੋਰਮੇਸ਼ਨ ਜੀ ਲਿਖ ਰਹੇ ਨੇ, ਧੰਨਵਾਦ। ਮੇਰਾ ਤਾਂ ਮਨੋਰਥ ਹੀ ਜਿਹੜਾ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਗਾ, ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਘਰ ਬੈਠਿਆਂ ਨੂੰ ਮਿਲਦੀ ਰਹੇ। ਧੰਨਵਾਦ, ਅੱਗੇ ਤੋਂ ਵੀ ਕਮੈਂਟ ਕਰਦੇ ਰਹੋ, ਪਤਾ ਲੱਗਦਾ ਰਹੇ ਤੁਹਾਡੀਆਂ ਸਮੱਸਿਆਵਾਂ ਦਾ, ਤੇ ਆਪਾਂ ਨਾਲ ਦੀ ਨਾਲ ਕਮੈਂਟਾਂ ਦੀ ਵੀਡੀਓ ਅਲੱਗ ਬਣਾ ਦਿਆ ਕਰਾਂਗੇ ਜੇਕਰ ਮੌਕੇ 'ਤੇ ਜਵਾਬ ਨਹੀਂ ਦਿੱਤਾ ਜਾਊਗਾ ਤਾਂ। ਚੈਨਲ ਨਾਲ ਜਰੂਰ ਜੁੜਿਓ, ਜੇਕਰ ਨਹੀਂ ਜੁੜੇ ਹਾਲ ਤੱਕ, ਸਬਸਕ੍ਰਾਈਬ ਕਰਿਓ ਇਸ ਨੂੰ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤਾਂ ਕਿ ਹਰੇਕ ਨੂੰ ਜਾਣਕਾਰੀ ਮਿਲਦੀ ਰਹੇ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।